ਦੋ ਚੀਜ਼ਾਂ ਐਸੀਆਂ ਲੇਡੀਜ਼ ਵਾਸਤੇ ਜਿਹੜੀ ਅੰਮ੍ਰਿਤ ਕਹੀ ਗਈਆਂ, ਉਹ ਬਸ ਤੁਹਾਡੇ ਕੋਲ ਪਿਓਰ ਹੋਣ, ਪਿਓਰ ਨਾ ਹੋਣ ਤੇ ਅਸੀਂ ਬੈਠੇ ਹਾਂ, ਅਸੀਂ ਫਿਰ ਉਹ ਚੀਜ਼ ਪਿਓਰ ਦੇ ਦਿੰਦੇ ਹਾਂ, ਸਾਡੀ ਕਿੱਟ ਚਲੀ ਜਾਂਦੀ ਹੈ। ਇੱਕ ਤੇ ਸ਼ਤਾਵਰੀ ਤੇ ਇੱਕ ਅਸ਼ੋਕਾ। ਅਸ਼ੋਕਾ ਦਾ ਤੇ ਨਾਮ ਹੀ ਹੁੰਦਾ ਅਸ਼ੋਕ, ਜਿਹੜਾ ਸ਼ੋਕ ਨੂੰ ਹਰ ਲੇ, ਇਸ ਕਰਕੇ ਉਹਨੂੰ ਅਸ਼ੋਕ ਕਿਹਾ।
ਠੀਕ ਹੈ।
ਉਹ ਲੇਡੀਜ਼ ਵਾਸਤੇ ਇੰਨਾ ਕਾਰਗਰ ਹੈ। ਅਗਰ ਕਿਸੇ ਨੂੰ PCOD ਦੀ ਪ੍ਰੋਬਲਮ ਹੈ, ਅਸ਼ੋਕਾ, ਅਸ਼ੋਕਾ ਰਿਸ਼ਟ ਵੀ ਆਉਂਦਾ ਹੈ, ਉਹ ਵੀ ਲੈ ਸਕਦੇ ਆ।
ਹਾਂਜੀ ਹਾਂਜੀ
ਅਸ਼ੋਕਾ ਦਾ ਰੈਗੂਲਰ ਯੂਜ਼ ਤੇ ਸ਼ਤਾਵਰੀ ਦਾ ਯੂਜ਼।
ਠੀਕ ਹੈ।
ਇੱਕ ਚਮਚ ਪਾਊਡਰ ਸ਼ਤਾਵਰੀ, ਮੈਂ ਤੇ ਇਹ ਕਹਿੰਦਾ ਹੁੰਨਾ, ਹਰ ਲੇਡੀਜ਼ ਜਿੰਦੀ ਉਮਰ ਵਿਆਹ ਤੋਂ ਬਾਅਦ ਸ਼ੁਰੂ ਹੋ ਗਈ ਹੈ 22 23 ਸਾਲ ਦੀ, ਉਹਨੂੰ ਲੈਣਾ ਸ਼ੁਰੂ ਕਰ ਦੇਣਾ ਚਾਹੀਦਾ ਹੈ ਤੇ ਸਾਰੀ ਉਮਰ ਲੈਣਾ ਚਾਹੀਦਾ ਹੈ। ਉਹਨੂੰ ਕੋਈ ਲੇਡੀਜ਼ ਤੋਂ ਰਿਲੇਟਡ ਪ੍ਰੋਬਲਮ ਨਹੀਂ ਆਏਗੀ। ਇੰਨਾ ਵੱਡਾ ਅੰਮ੍ਰਿਤ ਹੈ ਸ਼ਤਾਵਰ। ਸ਼ਿਲਾਜੀਤ ਦਾ ਜਿਹੜਾ ਕਿਤਾਬਾਂ 'ਚ ਲਿਖਿਆ ਹੋਇਆ ਹੈ, ਉਹ ਤੇ ਸਿੱਧਾ ਲਿਖਿਆ ਹੋਇਆ ਜੀ, ਕੋਈ ਐਸੀ ਡਿਜ਼ੀਜ਼ ਨਹੀਂ ਹੈ ਜਿੰਦੇ ਉੱਤੇ ਸ਼ਿਲਾਜੀਤ ਕੰਮ ਨਾ ਕਰਦੀ ਹੋਵੇ। ਗੋਡੇ ਦੀ ਡਿਜ਼ੀਜ਼ ਹੈ ਤਾਂ ਸ਼ਿਲਾਜੀਤ ਕੰਮ ਕਰਦੀ ਹੈ, ਚਾਹੇ ਉਹ ਆਦਮੀਆਂ ਦੀ ਹੈ, ਚਾਹੇ ਔਰਤਾਂ ਦੀ ਹੈ।
ਠੀਕ ਹੈ।
PCOD ਦੀ ਡਿਜ਼ੀਜ਼ ਹੈ, ਓਵਰੀ ਦੀ ਡਿਜ਼ੀਜ਼ ਹੈ, ਯੂਟਰਸ ਦੀ ਡਿਜ਼ੀਜ਼ ਹੈ ਜਾਂ ਆਦਮੀਆਂ 'ਚ ਪ੍ਰੋਸਟੇਟ ਦੀ ਡਿਜ਼ੀਜ਼ ਹੈ, ਗਦੂਦ ਵੱਧ ਜਾਂਦਾ ਹੈ, ਉਹਨਾਂ ਵਾਸਤੇ ਅਸੀਂ ਸਿੰਪਲ ਕਿੱਟ ਰੈਡੀ ਕੀਤੀ ਹੋਈ ਹੈ। ਫਾਈਬਰੋਇਡ ਦੀ ਕਿੱਟ ਅਲੱਗ ਹੈ।
ਠੀਕ ਹੈ।
ਅਗਰ PCOS PCOD ਹੈ, ਉਹਦੀ ਕਿੱਟ ਅਲੱਗ ਹੈ। ਮੈਂ ਇਹਦੇ ਲਿਖਿਆ ਹੈ, ਈਵਨ ਕਿ ਕੈਂਸਰ, ਹਾਰਟ ਡਿਜ਼ੀਜ਼, ਐਵੇਂ ਦੀ ਜਿਹੜੀ ਡਿਜ਼ੀਜ਼ ਹੈ, ਉਹਨਾਂ ਦੀ ਕਿੱਟ ਅਲੱਗ ਹੈ। ਮੇਨ ਹੈ ਕਿ ਤੁਹਾਨੂੰ ਪ੍ਰੋਬਲਮ ਕੀ ਹੈ।